ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਿੱਤਰੋ, ਅੱਜ ਆਪਣੇ Setup ਦਾ ਤੀਜਾ ਦਿਨ ਆ ਬਾਈ। ਤਾਂ ਵੀਰੇ 2 ਦਿਨਾਂ ਦਾ ਕੰਮ ਚੱਲੀ ਜਾਂਦਾ, ਅੱਜ ਤੀਜਾ ਦਿਨ ਆ। ਤੇ ਇੱਧਰ ਬਾਈ ਮਸਾਲਾ ਤਿਆਰ ਕਰੀ ਜਾਂਦਾ ਗਾ, ਸਵੇਰ ਸਵੇਰ ਦਾ ਟਾਈਮ ਆ। ਬਾਕੀ ਆਜੋ ਬਈ ਤੁਹਾਨੂੰ ਦਿਖਾ ਦਈਏ। ਕੱਲ ਵੀਰੇ ਆਪਣਾ ਕੰਮ ਪਹੁੰਚਿਆ ਸੀ ਇੱਥੋਂ ਤੱਕ, ਆਹ ਦੋਨੇ ਟਾਕੀਆਂ ਲੱਗ ਗਈਆਂ ਸੀ, ਉੱਤੇ ਆਪਾਂ ਆਹ ਪੈਪਾਂ ਪਾਤੀਆਂ ਸੀ। ਬਾਕੀ ਬਈ ਆਹ ਪੈਪਾਂ ਦੇ ਅੰਦਰ ਆਪਾਂ ਜਾਲੀ ਲਾਵਾਂਗੇ। ਤਾਂ ਮਿੱਤਰੋ ਆਹ ਗੇਟ ਹਲੇ ਖੜੇ ਨੇ, ਇਹਨਾਂ ਨੂੰ ਆਪਾਂ ਅੱਜ ਨਹੀਂ ਖੋਲਦੇ, ਕੱਲ ਨੂੰ ਖੋਲਾਂਗੇ। ਬਾਕੀ ਬਈ ਇੱਧਰ ਦੇਖੋ, ਚਲਾ ਤਾ ਪਲਸਤਰ ਵਾਲਾ ਕੰਮ ਮਿਸਤਰੀਆਂ ਨੇ ਆ ਕੇ ਤੜਕੇ ਤੜਕੇ, ਤਾਂ ਲਾਗੇ ਬਈ ਪਲਸਤਰ ਕਰਨ, ਹੁਣ ਚੱਕ ਦੇਣਗੇ ਇਹਦੇ ਫੱਟੇ। ਬਾਕੀ ਬਈ ਜਿਹੜਾ ਬਿਜਲੀ ਵਾਲਾ ਮਿਸਤਰੀ ਸੀ ਉਹ ਆ 6 ਖੁੱਡਿਆਂ ਦੇ ਵਿੱਚ ਪੈਪਾਂ ਪਾ ਗਿਆ ਸੀਗਾ। ਕਬੂਤਰਾਂ ਵਾਲੇ ਹਲੇ ਖੁੱਡੇ ਰਹਿੰਦੇ ਨੇ ਫਿਟਿੰਗ ਕਰਨ ਕਨੀਓ। ਤਾਂ ਬਈ ਆਹ 6 ਖੁੱਡਿਆਂ ਦੇ ਵਿੱਚ ਪੈਪਾਂ ਪੈ ਗਈਆਂ, ਹੁਣ ਇਹਨਾਂ ਤੇ ਪਲਸਤਰ ਹੋ ਜੂ। ਚਲੋ ਬਈ ਬਾਈ ਹੋਰਾਂ ਨੂੰ ਪਲਸਤਰ ਕਰਨ ਦਿਓ, ਤੁਹਾਨੂੰ ਥੋੜੇ ਟਾਈਮ ਤੱਕ ਦਿਖਾਉਂਦੇ ਆ ਕੰਮ ਕਿੱਥੋਂ ਤੱਕ ਪਹੁੰਚਿਆ ਤੇ ਨਾਲੇ ਬਈ ਖਰਚਾ ਦੱਸਾਂਗੇ ਜਦੋਂ ਸਾਰਾ Setup ਤਿਆਰ ਹੋ ਗਿਆ। ਇੱਧਰ ਮਿੱਤਰੋ ਆਪਾਂ ਲਵ ਬਰਡਸ ਦੇ ਤੇ ਚੁੰਨੂ ਮੁੰਨੂ ਦੇ ਪਿੰਜਰੇ ਬਾਹਰ ਕੱਢਤੇ ਤੇ ਨਾਲੇ ਆ ਗਿੰਨੀ ਪਿੱਗ। ਤੇ ਬਾਕੀ ਬਈ ਜਾਨਵਰ ਇੱਧਰ ਖੋਲ ਰੱਖੇ ਨੇ, ਟਰਕੀ ਸ਼ਰਕੀ ਹੋਰੀ ਆ, ਮੁਰਗੇ ਸ਼ੁਰਗੇ ਸਾਰੇ। ਚਲੋ ਆਜੋ ਬਈ ਆਪਾਂ ਮਾਸਟਰ ਖੁੱਡੇ ਦੇ ਅੰਦਰ ਚੱਲਦੇ ਆਂ ਤੇ ਦਿਖਾਉਂਦੇ ਆਂ ਬਈ ਤੁਹਾਨੂੰ ਅੱਜ ਗੋਲੀ ਦਾ ਬੱਚਾ। ਗੋਲੀ ਦਾ ਬੱਚਾ ਬਈ ਜਿਹੜਾ 3 ਦਿਨਾਂ ਬਾਅਦ ਆਇਆ ਉਹ ਨਹੀਂ, ਜਿਹੜਾ ਨਵਾਂ ਬੱਚਾ ਆਇਆ ਉਹ ਦਿਖਾਉਂਦੇ ਆ। ਉਧਰ ਸਾਹਮਣੇ ਖਾਨੇ ਦੇ ਵਿੱਚ ਆ ਬਈ ਗੋਲੀ, ਤੇ ਇੱਥੇ ਬਈ ਗੋਲੀ ਨੇ ਛੋਟਾ ਬੱਚਾ ਕੱਢਿਆ ਹੋਇਆਗਾ। ਛੋਟਾ ਬੱਚਾ ਬਈ ਇਹਨੇ ਇੱਕ ਕੱਢਿਆਗਾ, ਤਾਂ ਇੱਕ ਆਪਾਂ ਬਾਦਲ ਵਾਲੀ ਜੋੜੀ ਦਾ ਆਂਡਾ ਰੱਖਿਆ ਸੀ ਇਹਦੇ ਥੱਲੇ, ਆਹ ਖਰਾਬ ਹੋ ਗਿਆ ਸੀ, ਮੰਨ ਲਾ ਖਰਾਬ ਹੀ ਆ, ਹਜੇ ਤੱਕ ਬੱਚਾ ਨਹੀਂ ਨਿਕਲਿਆ। ਬਾਕੀ ਆਹ ਦੇਖੋ ਬਈ ਗੋਲੀ ਦਾ ਨਵਾਂ ਬੱਚਾ ਛੋਟਾ। ਤਾਂ ਦੇਖੋ ਬਈ ਜਿਹੜੇ ਇਹਦੇ ਪਹਿਲਾਂ ਵਾਲੇ ਬੱਚੇ ਸੀ ਉਹਨੇ ਤਾਂ ਆਪਣਾ ਦਿਲ ਖੁਸ਼ ਕਰਤਾ 3 ਦਿਨਾਂ ਬਾਅਦ ਆ ਕੇ। ਤਾਂ ਉਮੀਦ ਆ ਆਹ ਬੱਚੇ ਵੀ ਵਧੀਆ ਰੰਗ ਢੰਗ ਦਿਖਾਉਣਗੇ ਆਪਦਾ। ਬਾਕੀ ਬਈ ਇੱਧਰ ਕਬੂਤਰ ਆਪਣੇ ਸਾਰੇ ਠੀਕ ਠਾਕ ਨੇ ਤੇ ਆਪਾਂ ਗੋਲੀ ਨੂੰ ਭੇਜ ਦਿੰਨੇ ਆ, ਜਾ ਕੇ ਬੱਚੇ ਨੂੰ ਗਰਮੈਸ਼ ਦੇ ਦੂ। ਚੱਲ ਚੱਲ ਭੱਜ ਭੱਜ, ਵੈਰੀ ਗੁੱਡ। ਲਓ ਬਈ ਮਿੱਤਰੋ ਇੱਧਰ ਆ ਗਿਆ ਗੋਲੀ ਦਾ ਬੱਚਾ। ਇਹ ਬਈ ਗੋਲੀ ਦਾ ਬੱਚਾ ਤੀਜੇ ਦਿਨ ਘਰੇ ਆ ਕੇ ਡਿੱਗਿਆ ਛਤਰੀ ਤੇ। ਤਾਂ ਮਿੱਤਰੋ ਬੱਚਾ ਇਹ ਵੀ ਬੰਬ ਆ ਪੂਰਾ। ਜਿਵੇਂ ਆਪਣਾ ਇੱਕ ਪਹਿਲਾਂ ਵਾਲਾ ਬੱਚਾ ਸੀ ਬਈ 2 ਦਿਨ ਉੱਡੀ ਗਿਆ, ਤੀਜੇ ਦਿਨ ਆ ਕੇ ਡਿੱਗਿਆ ਸੀ, ਉਵੇਂ ਬਈ ਇਹਨੇ ਕੀਤਾ, ਇਹ ਵੀ ਤੀਜੇ ਦਿਨ ਮੁੜ ਕੇ ਆਇਆ ਘਰੇ। ਤਾਂ ਮਿੱਤਰੋ ਚੀਜ਼ ਤਕੜੀ ਹੈ ਇਹ। ਬਾਕੀ ਬਈ ਜਿਵੇਂ ਆਪਾਂ ਪਹਿਲਾਂ ਵਾਲੇ ਬੱਚੇ ਦਾ ਨਾਮ ਰੱਖਿਆ ਸੀ, ਹੁਣ ਬਈ ਇਹਦਾ ਨਾਮ ਵੀ ਰੱਖਣਾ ਬਣਦਾ। ਆਹ ਬੱਚੇ ਦਾ ਨਾਮ ਬਈ ਆਪਾਂ ਉਹ ਰੱਖਾਂਗੇ, ਜਦੋਂ ਆਪਾਂ 911 ਦਾ ਨਾਮ ਰੱਖਿਆ ਸੀ ਤਾਂ ਬਹੁਤ ਸਾਰੇ ਭਾਈਆਂ ਦੇ ਕਮੈਂਟ ਆਏ ਸੀ ਜਹਾਜ਼ ਨਾਮ ਦੇ। ਤਾਂ ਮਿੱਤਰੋ ਹਾਂਜੀ ਆਪਾਂ ਆਹ ਬੱਚੇ ਦਾ ਨਾਮ ਜਹਾਜ਼ ਰੱਖਾਂਗੇ। ਮੈਂ ਤੁਹਾਡੇ ਤੋਂ ਬਿਨਾਂ ਪੁੱਛੇ ਰੱਖੀ ਹੈ ਨਾ, ਕਿਉਂਕਿ ਬਈ ਮੈਂ ਪਹਿਲਾਂ ਹੀ ਕਿਹਾ ਸੀ ਬਈ ਜਿਹੜਾ ਆਪਣਾ ਅਗਲਾ ਬੱਚਾ ਹੋਊ ਵਧੀਆ ਆ, ਉਹਦਾ ਨਾਮ ਆਪਾਂ ਜਹਾਜ਼ ਰੱਖਾਂਗੇ। ਤਾਂ ਮਿੱਤਰੋ ਅੱਜ ਤੋਂ ਬਾਅਦ ਆਪਣਾ ਇਹ ਜਹਾਜ਼ ਆ। ਲੈ ਬਈ ਜਾ ਜਹਾਜ਼ਾ ਭੱਜ। ਲਓ ਜੀ ਮਿੱਤਰੋ ਇੱਧਰ ਸੂਰਜ ਵੀ ਨਿਕਲਿਆ ਹੈ ਬਈ, ਥੋੜੇ ਟਾਈਮ ਤੱਕ ਧੁੱਪ ਆ ਜਾਊਗੀ ਪੂਰੀ ਤੇ ਆਪਣੇ ਸਾਰੇ ਜਾਨਵਰਾਂ ਨੂੰ ਵਧੀਆ ਧੁੱਪ ਲੱਗ ਜਾਊਗੀ। ਤੇ ਬਾਕੀ ਬਈ ਇੱਧਰ ਦੇਖੋ ਇਹਨਾਂ ਦੇ ਕੰਮ। ਚਲੋ ਏ ਬਾਹਰ, ਚਲੋ ਚਲੋ ਚਲੋ, ਤੂਫਾਨ ਤੇ ਸੁਲਤਾਨ, ਚਲੋ ਭਾਜੋ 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 ਭਾਜੋ। ਇੱਧਰ ਮਿੱਤਰੋ ਆਪਣੇ ਹੀਰ ਤੇ ਰਾਂਝਾ ਸੁੱਤੇ ਪਏ ਨੇ ਬਈ, ਤੇ ਬਈ ਆਪਾਂ ਇਹਨਾਂ ਦਾ ਪੌਂਡ ਬਣਾਵਾਂਗੇ ਹੁਣ, ਪੱਕਾ ਪੌਂਡ। ਬਾਕੀ ਮਿੱਤਰੋ ਇੱਧਰ ਖਰਗੋਸ਼ਾਂ ਦੇ ਘਰ ਤੇ ਕਈ ਸਾਰੇ ਭਰਾਵਾਂ ਦੇ ਕਮੈਂਟ ਆਏ ਸੀ ਵੀ ਜਿਹੜੇ ਇਹਨਾਂ ਦੇ ਤੌੜੇ ਦੱਬੇ ਨੇ, ਇਹਨਾਂ ਦੇ ਮੂੰਹ ਉੱਤੇ ਨੂੰ ਕਰਕੇ ਦੱਬਣੇ ਸੀ। ਤਾਂ ਮਿੱਤਰੋ ਆਪਾਂ ਕਰ ਦਾਂਗੇ ਸੈਟਿੰਗ, ਕੋਈ ਚੱਕਰ ਨਹੀਂ, ਜਦੋਂ ਫੀਮੇਲ ਰੈਬਿਟ ਲਿਆਂਦੀ ਉਦੋਂ ਕਰ ਦਾਂਗੇ। ਚੱਕੋ ਬਈ ਆਪਾਂ ਪਹੁੰਚ ਗਏ ਅੰਦਰ ਆਤਰੋ ਤੇ ਚਾਤਰੋ ਦੇ ਬਾੜੇ ਦੇ, ਤੇ ਬਈ ਚਾਤਰੋ ਫਿਰਦੀ ਆ ਖੁੱਲੀ, ਆਤਰੋ ਬੰਨ ਰੱਖੀ ਆ। ਇਹ ਕਿਵੇਂ ਹੋ ਸਕਦਾ ਬਈ? ਜੇ ਖੁੱਲੀਆਂ ਹੋਣ ਤਾਂ ਦੋਨੇ ਹੋਣ, ਜੇ ਬੰਨੀਆਂ ਹੋਣ ਤਾਂ ਦੋਨੇ ਬੰਨੀਆਂ ਹੋਣ। ਤਾਂ ਬਈ ਆਪਾਂ ਕੀ ਕਰਦੇ ਆ, ਆਪਾਂ ਆਤਰੋ ਨੂੰ ਵੀ ਖੋਲ ਦਿੰਨੇ ਆ, ਹਨਾ। ਲੈ ਆਤਰੋ ਤੈਨੂੰ ਖੋਲੀਏ, ਆ ਜਾ, ਖੜ ਜਾ ਖੜ ਜਾ ਖੜ ਜਾ ਖੜ ਜਾ ਬੇਟੇ। ਲੈ ਲੋ ਬਈ ਖੋਲਤੀ। ਬਾਕੀ ਮਿੱਤਰੋ ਇੱਧਰ ਆਤਰੋ ਤੇ ਚਾਤਰੋ ਦੇ ਬਾੜੇ 'ਚ ਆਪਾਂ ਖੁਰਲੀ ਰੱਖਤੀ। ਇਹ ਖੁਰਲੀਆਂ ਆਪਣੇ ਕੋਲੇ ਦੋ ਨੇ ਬਈ, ਤੇ ਆਪਾਂ ਦੋਨੇ ਖੁਰਲੀਆਂ ਦੇ ਉੱਤੇ ਰੰਗ ਮਾਰ ਕੇ ਇਹਨਾਂ ਦੇ ਨਾਮ ਲਿਖਾਂਗੇ, ਆਤਰੋ ਤੇ ਚਾਤਰੋ, ਬਹੁਤ ਸੋਹਣਾ ਲੱਗੂ ਬਈ। ਬਾਕੀ ਬਈ ਇੱਕ ਭਰਾ ਦਾ ਕਮੈਂਟ ਆਇਆ ਸੀ, ਕਹਿੰਦੇ ਬਈ ਜਿਹੜੀ ਤੁਹਾਡੀ ਆਹ ਚਾਤਰੋ ਆ, ਇਹਦੇ ਪੈਰ 'ਚ ਜਿਹੜੀ ਝਾਂਜਰ ਆ ਹਨਾ, ਇਹਨੂੰ ਬਾਹਰ ਕੱਢ ਦਿਓ, ਕਹਿੰਦੇ ਇਹ ਨਾ ਟਾਈਟ ਹੋਈ ਜਾਂਦੀ ਆ। ਤਾਂ ਮਿੱਤਰੋ ਕੋਈ ਚੱਕਰ ਵਾਲੀ ਗੱਲ ਨਹੀਂ, ਆਪਾਂ ਕੱਢ ਦਿੰਨੇ ਆ ਬਈ, ਝਾਂਜਰ ਦੀ ਕਿੱਡੀ ਕੁ ਗੱਲ ਹੈਗੀ। ਲੈ ਆ ਜਾ ਆਤਰੋ, ਕੱਢੀਏ ਤੇਰੀ ਝਾਂਜਰ। ਖੜ ਜਾ, ਫੋਨ ਖਾਏਂਗੀ ਹੈ ਨਾ ਪੁੱਤ, ਐ ਨਹੀਂ ਕਰਿਆ ਕਰਦੇ, ਸਿਆਣਾ ਬੱਚਾ। ਲੈ ਤੇਰੀ ਝਾਂਜਰ ਕੱਢਾਂਗੇ ਅਸੀਂ, ਠੀਕ ਆ? ਇੱਧਰ ਹੋ, ਆ ਜਾ, ਇੱਧਰ ਹੋ ਜਾ, ਕਢਾ ਲੇਂਗੀ ਨਾ ਸੌਖੀ ਬਈ। ਖੜ ਜਾ ਖੜ ਜਾ ਪੁੱਤ, ਕੱਢਦੇ ਆ ਕੱਢਦੇ ਆ ਕੱਢਦੇ ਆ। ਤਾਂ ਮਿੱਤਰੋ ਬਈ ਮੈਂ ਝਾਂਜਰ ਕੱਢਦਾ ਬਈ, ਕਿਉਂਕਿ ਮੈਂ ਕੱਲਾ ਗਾ, ਤਾਂ ਬਈ ਇੱਕ ਹੱਥ ਨਾਲ ਤਾਂ ਇਹ ਨਿਕਲਣੀ ਨਹੀਂ। ਝਾਂਜਰ ਕੱਢ ਕੇ ਮਿਲਦੇ ਆ ਆਪਾਂ। ਲੋ ਬਈ ਮਿੱਤਰੋ ਝਾਂਜਰ ਆਪਾਂ ਕੱਢਤੀ, ਹੁਣ ਬਈ ਕੋਈ ਚੱਕਰ ਨਹੀਂ ਹੈਗਾ, ਇਹ ਕਿੰਨੀ ਮਰਜ਼ੀ ਮੋਟੀ ਹੋਈ ਚੱਲੇ, ਹੈਨਾ ਹੈਨਾ ਹੈਨਾ। ਚਲੋ ਆਜੋ ਬਈ ਆਪਾਂ ਬਾਹਰ ਚੱਲਦੇ ਆ, ਧੁੱਪ ਵੀ ਬਹੁਤ ਸੋਹਣੀ ਨਿਕਲ ਆਈ, ਆਜੋ ਫਿਰ ਚੱਲੀਏ। ਦੇਖੋ ਬਈ ਮਿੱਤਰੋ ਤਿੰਨ ਖੁੱਡੇ ਪਲਸਤਰ ਹੋ ਗਏ ਬਈ ਉਤਲੇ। ਆ ਰਿਹਾ ਪਹਿਲਾ ਖੁੱਡਾ ਬਈ, ਦੇਖੋ ਬਹੁਤ ਸੋਹਣਾ ਪਲਸਤਰ ਹੋਇਆ, ਵਿੱਚ ਬਾਈਆਂ ਨੇ ਡੱਬੀ ਛੱਡਤੀ ਲਾਈਟ ਲਾਉਣ ਵਾਸਤੇ। ਤਾਂ ਬਈ ਇੱਧਰ ਆ ਗਿਆ ਦੂਜਾ ਖੁੱਡਾ, ਆ ਵੀ ਦੇਖ ਲਓ, ਆ ਵੀ ਬਹੁਤ ਸੋਹਣਾ ਹੋਇਆਗਾ, ਇਹ 'ਚ ਵੀ ਡੱਬੀ ਛੱਡਤੀ। ਤਾਂ ਬਾਕੀ ਬਈ ਇੱਧਰ ਆ ਗਿਆ ਤੀਜਾ। ਆਹ ਤਿੰਨ ਖੁੱਡੇ ਹੋ ਗਏ ਬਈ ਪਲਸਤਰ, ਬਾਕੀ ਥੱਲੇ ਵਾਲੇ ਬਾਈ ਕਰੀ ਜਾਂਦੇ ਨੇ, ਲੱਗੇ ਹੋਏ ਨੇ, ਤਾਂ ਥੋੜੇ ਟਾਈਮ ਤੱਕ ਕਰ ਦੇਣਗੇ। ਬਾਕੀ ਬਈ ਇੱਧਰ ਮਸਾਲਾ ਮਸੂਲਾ ਪੂਰਾ ਚੱਲੀ ਜਾਂਦਾ ਗਾ। ਤੇ ਇੱਧਰ ਬਈ ਕਬੂਤਰਾਂ ਵਾਲਾ ਰਹਿ ਗਿਆ, ਇਹ ਦੇਖੋ ਕਦੋਂ ਕਰਦੇ ਨੇ। ਸਾਰਿਆਂ ਨਾਲੋਂ ਪਹਿਲਾਂ ਤਾਂ ਬਈ ਜਿਹੜੇ ਇੱਧਰਲੇ ਤਿੰਨ ਤਿੰਨ ਖੁੱਡੇ ਨੇ, ਇਹਨਾਂ ਨੂੰ ਪਲਾਸਟਰ ਕਰਕੇ ਫਿਰ ਡਬਲ ਸਟੋਰੀ ਦੀ ਛੱਤ ਪਊਗੀ ਅੱਜ, ਤਾਂ ਉਸ ਤੋਂ ਬਾਅਦ ਕਬੂਤਰਾਂ ਵਾਲੇ ਤੇ ਆਉਣਗੇ। ਬਾਕੀ ਬਈ ਆ ਜਾਓ ਤੁਹਾਨੂੰ ਅੰਦਰੋਂ ਦਿਖਾ ਦਿੰਨਾ। ਦੇਖੋ ਬਈ ਆਪਾਂ ਜਿਹੜੀ ਵਿਚਾਲੜੀ ਕੰਧ ਸੀ ਉਹ ਤੇ ਵੀ ਪੈਪਾਂ ਲਵਾਤੀਆਂ ਤੇ ਰੋਸ਼ਨਦਾਨ ਲਵਾਤਾ। ਤਾਂ ਬਹੁਤ ਸਾਰੇ ਭਰਾ ਕਹਿੰਦੇ ਸੀ ਬਈ ਇਹਦੇ ਵਿੱਚ ਸੱਪ ਨਾ ਟੱਪ ਜੇ, ਤਾਂ ਬਈ ਆਪਾਂ ਜਾਲੀ ਲਾਵਾਂਗੇ, ਪੂਰਾ ਵਧੀਆ ਕੰਮ ਕਰਾਂਗੇ ਪੱਕਾ। ਸੱਪ ਤਾਂ ਛੱਡੋ, ਮੱਖੀ ਵੀ ਨਹੀਂ ਟੱਪਣ ਦਿੰਦੇ ਆਪਾਂ, ਹੋਰ ਦੱਸੋ। ਬਾਕੀ ਚਲੋ ਬਈ ਮਾਰਦੇ ਆਂ ਗੇੜਾ ਆਪਾਂ ਇੱਧਰ ਥੋੜੇ ਟਾਈਮ ਤੱਕ। ਬਾਕੀ ਬਈ ਰਹੀ ਗੱਲ ਖੁੱਡਿਆਂ ਦੀ ਲਾਈਟਿੰਗ ਦੀ, ਸਾਰੇ ਖੁੱਡਿਆਂ ਦੇ ਵਿੱਚ ਅੱਡ ਅੱਡ ਲਾਈਟ ਲੱਗੂਗੀ ਤੇ ਸਾਰੀਆਂ ਲਾਈਟਾਂ ਦੇ ਅੱਡ ਅੱਡ ਬਟਨ ਹੋਣਗੇ। ਆਹ ਕੰਧ ਤੇ ਲਵਾਵਾਂਗੇ ਬੋਰਡ ਆਪਾਂ।
ਮਿੱਤਰੋ, ਇੱਧਰ ਟੌਮ ਤੇ ਜੈਰੀ ਨੂੰ ਮੈਂ ਹਰਾ ਰੱਖਤਾ ਤੇ ਬਈ ਸਾਰੀ Aseel ਗੈਂਗ ਇਹਨਾਂ ਦੇ ਕੋਲੇ ਖੜੀ ਆ, ਕਿਉਂਕਿ ਇਹ ਵੀ ਹਰਾ ਖਾਣਾ ਚਾਹੁੰਦੇ ਨੇ। ਤਾਂ ਆਪਾਂ ਕੀ ਕਰਦੇ ਆ, ਇਹਨਾਂ ਨੂੰ ਵੀ ਪਾ ਦਿੰਨੇ ਆ ਥੋੜਾ ਜਿਹਾ ਹਰਾ ਲਿਆ ਕੇ। ਆਓ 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 ਆਓ, ਚੱਕੋ ਮਿੱਤਰੋ ਹਰਾ ਆਪਾਂ ਇਹਨਾਂ ਨੂੰ ਸਿੱਟਤਾ ਬਈ। ਆ ਗਈ ਸਾਰੀ Aseel ਗੈਂਗ ਹਰੇ ਤੇ। ਤੇ ਮਿੱਤਰੋ, ਜਿਹੜੇ ਬ੍ਰਹਮਾ ਜੀ ਨੇ ਆਪਣੇ, ਉਹ ਆ ਗਏ ਬਈ ਸੁਲਤਾਨ ਦੇ ਕੋਲੇ। ਇਹ ਬਹੁਤ ਸ਼ੌਕੀਨ ਨੇ ਹਰਾ ਖਾਣ ਦੇ। ਤਾਂ ਬਈ ਇਹਦਾ ਨਾਮ ਬਹੁਤ ਜ਼ਿਆਦਾ ਸੋਹਣਾ ਹੈਗਾ, ਆਪਾਂ ਨੂੰ ਅਲੱਗ ਤੋਂ ਨਾਮ ਰੱਖਣ ਦੀ ਲੋੜ ਨਹੀਂ ਇਹਦੀ, ਤਾਂ ਕਰਕੇ ਇਹਨੂੰ ਆਪਾਂ ਬ੍ਰਹਮਾ ਜੀ ਕਹਿਣ ਲੱਗ ਗਏ। ਬਾਕੀ ਮਿੱਤਰੋ, ਆਪਣੀਆਂ 3-4 Aseel ਮੁਰਗੀਆਂ ਅੰਡੇ ਦੇਣ ਲੱਗ ਗਈਆਂ, ਤਿੰਨ ਤਾਂ ਰੋਜ਼ ਦਿੰਦੀਆਂ ਹੀ ਦਿੰਦੀਆਂ ਨੇ ਪੱਕਾ। ਚਲੋ ਆਜੋ ਬਈ, ਹੁਣ ਆਪਾਂ ਕਬੂਤਰ ਬਾਹਰ ਕੱਢਦੇ ਆਂ ਸਾਰੇ। ਸਾਰਿਆਂ ਨੂੰ ਅੱਜ ਬਾਹਰ ਦਾਣਾ ਖਵਾਵਾਂਗੇ, ਫਿਰ ਇਕੱਲੇ ਬੱਚਿਆਂ ਨੂੰ ਛਤਰੀ ਤੇ ਬਿਠਾ ਦਾਂਗੇ। ਤਾਂ ਮਿੱਤਰੋ, ਧੁੱਪ ਬਹੁਤ ਵਧੀਆ ਨਿਕਲਿਆ ਈ, ਆਜੋ ਫਿਰ ਚੱਲੀਏ। ਆਪਾਂ ਗੇਟ ਖੋਲ ਦਿੰਨੇ ਆ, ਆਪ ਹੀ ਬਾਹਰ ਆ ਜਾਣਗੇ। ਇੱਧਰ ਪਿਆ ਮਿੱਤਰੋ ਆਪਣਾ ਨਿੱਘਾ ਨਿੱਘਾ ਪਾਣੀ ਆ, ਗਰਮ ਪਾਣੀ ਦੇ ਵਿੱਚ ਠੰਡਾ ਪਾਣੀ ਮਿਕਸ ਕਰਿਆ ਹੋਇਆਗਾ। ਤਾਂ ਬਈ ਸਵੇਰ ਸਵੇਰੇ ਆਹ ਰੱਖਦੇ ਹੁੰਨੇ ਆ, ਬਹੁਤ ਵਧੀਆ ਰਹਿੰਦੇ ਨੇ ਕਬੂਤਰ। ਬਾਕੀ ਬਈ ਚੈੱਕ ਕਰ ਲੈਨੇ, ਜ਼ਿਆਦਾ ਗਰਮ ਤਾਂ ਨਹੀਂ, ਸੈੱਟ ਆ। ਆਹ ਰੱਖ ਦਿੰਨੇ ਉੱਤੇ। ਲਓ ਜੀ ਮਿੱਤਰੋ, ਮੈਂ ਜਾਲ ਤੋਂ ਬਾਹਰ ਆ ਗਿਆ। ਦੇਖੋ ਬਈ ਹੁਣ ਕਿਵੇਂ ਆਉਂਦੇ ਨੇ ਕਬੂਤਰ। ਤਾਂ ਬਈ ਜਦੋਂ ਮੈਂ ਅੰਦਰ ਸੀ ਉਦੋਂ ਨਹੀਂ ਆਉਂਦੇ ਸੀ ਬਾਹਰ, ਫਿਰ ਮੈਂ ਬਾਹਰ ਆ ਗਿਆ, ਹੁਣ ਭੱਜੇ ਆਉਂਦੇ ਨੇ। ਦੇਖੋ ਬਈ ਸੀਨ। ਹਾਂਜੀ ਮਿੱਤਰੋ, ਕਿਵੇਂ ਲੱਗੀ ਬਈ ਫਿਰ ਬਾਦਲ ਦੀ ਗੁੜਕਣੀ? ਘੁੰਮਦਾ ਸੀ ਨਾ ਭਵੀਰੀ ਵਾਂਗੂ। ਮਿੱਤਰੋ, ਆ ਬੱਚੇ ਛਤਰੀ ਤੇ ਚੜੇ ਬੈਠੇ ਨੇ ਤੇ ਕਬੂਤਰਾਂ ਨੇ ਦਾਣਾ ਪਾਣੀ ਖਾ ਲਿਆ। ਤਾਂ ਬਈ ਮੈਂ ਗੇਟ ਖੋਲਤਾ ਖੁੱਡੇ ਦਾ। ਹੁਣ ਜਿਹੜੇ ਕਬੂਤਰਾਂ ਨੇ ਅੰਦਰ ਜਾਣਾ ਹੋਊ ਅੰਦਰ ਚੱਲ ਜਾਣਗੇ, ਜਿਹੜਿਆਂ ਨੇ ਬਾਹਰ ਰਹਿਣਾ ਹੋਊ ਉਹ ਬਾਹਰ ਰਹਿ ਲੈਣਗੇ। ਤਾਂ ਮਿੱਤਰੋ, ਮੈਨੂੰ ਤਾਂ ਲੱਗਦਾ ਸਾਰਿਆਂ ਨੇ ਅੰਦਰ ਜਾਣਾ, ਸਾਰੇ ਅੰਦਰ ਨੂੰ ਭੱਜੇ ਜਾਂਦੇ ਨੇ। ਆਹ ਰਹਿ ਗਏ ਲੈ ਚਾਰ ਕੁ, ਇਹ ਵੀ ਅੰਦਰ ਜਾਣ ਨੂੰ ਤਿਆਰ ਨੇ। ਲਓ ਟੱਪ ਗਏ ਬਈ। ਤਾਂ ਆਪਾਂ ਕੀ ਕਰਦੇ ਆਂ ਬਈ, ਜਿਹੜੇ ਕਬੂਤਰ ਜਾਂਦੇ ਆ ਜਾਣ ਦਿਓ, ਇਕੱਲੇ ਬੱਚਿਆਂ ਨੂੰ ਆਪਾਂ ਬਾਹਰ ਕੱਢ ਦਾਂਗੇ, ਬਾਕੀ ਸਾਰਿਆਂ ਨੂੰ ਅੰਦਰ ਰੱਖਾਂਗੇ। ਤਾਂ ਬਾਕੀ ਬਈ ਆ ਬੈਠੇ ਨੇ ਆਪਣੇ 911 ਹੋਰੀ, ਆ ਬੈਠਾ ਬਈ, ਤਾਂ ਬੈਠੇ ਨੇ 4-5 ਬੱਚੇ ਬਾਹਰ, ਬਾਕੀਆਂ ਨੂੰ ਆਪਾਂ ਕੱਢ ਦਿੰਨੇ ਆ ਫੜ ਫੜ ਕੇ। ਆ ਜਾਓ ਮਿੱਤਰੋ, ਪਹਿਲਾਂ ਮੈਂ ਤੁਹਾਨੂੰ ਦਿਖਾ ਦਾਂ ਬਈ ਕਿੱਥੋਂ ਤੱਕ ਪਹੁੰਚਿਆ ਕੰਮ। ਲੰਚ ਟਾਈਮ ਹੋ ਗਿਆ, ਬਾਈ ਹੋਰੀ ਗਏ ਨੇ ਰੋਟੀ ਖਾਣ। ਤੇ ਬਈ ਦੇਖੋ ਆ 6 ਖੁੱਡੇ ਪਲਸਤਰ ਕਰ ਗਏ, ਆਹ ਕਰ ਗਏ ਇੱਕ, ਬਾਕੀ ਬਈ ਇਹਦੇ ਥੱਲੇ ਵਾਲਾ ਦੇਖੋ ਆ ਵੀ ਵਧੀਆ ਬਣਾ ਗਏ। ਤੇ ਇਧਰੋਂ ਬਈ ਆਹ ਦੋਨੇ ਵੀ ਹੋ ਗਏ, ਉੱਤੇ ਵਾਲੇ ਤਾਂ ਪਹਿਲਾਂ ਤੁਹਾਨੂੰ ਦਿਖਾਈ ਦਿੱਤੇ ਸੀਗੇ। ਬਾਕੀ ਬਈ ਪਲਾਸਟਰ ਬਹੁਤ ਸੋਹਣਾ ਕੀਤਾ ਤੇ ਆਹ ਥੱਲੇ ਵਾਲਾ ਵੀ ਹੋ ਗਿਆ। ਤਾਂ ਮਿੱਤਰੋ, ਇਧਰਲੇ ਦੋ ਵੀ ਹੋ ਗਏ ਬਈ, ਦੇਖੋ ਆਹ ਦੋਨੇ ਖੁੱਡੇ ਵੀ ਕਰਤੇ।
ਤਾਂ ਬਈ ਆਹ 6 ਖੁੱਡੇ ਪਲਸਤਰ ਹੋ ਗਏ, ਬਾਕੀ ਬਾਈ ਹੋਰੀ ਆ ਕੇ ਕੰਮ ਚਲਾਉਣਗੇ। ਦੇਖਾਂਗੇ ਬਈ ਅੱਜ ਐਂਡ ਤੱਕ ਕਿੰਨਾ ਕੰਮ ਨਿਬੜਦਾਗਾ। ਪਹਿਲਾਂ ਬਈ ਅਸੀਲਾਂ ਵਾਲੇ ਖੁੱਡਿਆਂ ਦੀ ਛੱਤ ਪਾ ਕੇ ਫਿਰ ਇੱਧਰ ਆਉਣਗੇ ਕਬੂਤਰਾਂ ਵਾਲੇ ਕਨੀ, ਫਿਰ ਇਹਦੀ ਛੱਤ ਪਊਗੀ। ਚਲੋ ਆਜੋ ਮਿੱਤਰੋ, ਹੁਣ ਬਿਠਾਉਣੇ ਆਪਾਂ ਬੱਚੇ ਛਾਤਰੀ ਤੇ ਜਿਹੜੇ ਆਪਾਂ ਗਜਾਉਣੇ ਨੇ। ਬਾਕੀਆਂ ਨੂੰ ਸਾਰਿਆਂ ਨੂੰ ਅੰਦਰ ਵਾੜ ਕੇ ਇਕੱਲੇ ਬੱਚੇ ਬੱਚੇ ਬਾਹਰ ਕੱਢ ਦਿੰਨੇ ਆ ਬਈ। ਆਹ ਕੱਢ ਲਿਆ ਬਈ ਛੋਟਾ ਬੱਚਾ, ਚੱਲ ਬਈ ਬੈਠ, ਬਹਿ ਜਾ ਬਹਿ ਜਾ ਬਹਿ ਜਾ। ਮਿੱਤਰੋ ਇੱਧਰ ਆ ਗਿਆ 911। ਹਾਂ ਬਈ 911, ਹੋ ਜਾ ਸਟਾਰਟ ਫਿਰ, ਬੈਠ। ਚੱਕੋ ਬਈ, ਬਹਿ ਗਿਆ। ਇੱਧਰ ਆ ਗਿਆ ਮਿੱਤਰੋ 911 ਦਾ ਭਰਾ 855। ਲੈ ਬਈ ਤੂੰ ਵੀ ਹੋ ਜਾ ਸਟਾਰਟ, ਬਹਿ ਜਾ। ਆਹ ਕੱਢ ਲਈ ਗਾਨੀ ਵਾਲੀ ਪੱਠੀ, ਲੋ ਬਈ ਇਹਨੂੰ ਵੀ ਬਿਠਾ ਦਿੰਨੇ ਆਪਾਂ, ਇਹਨੂੰ ਵੀ ਗਜਾਉਣਾ ਆਪਾਂ। ਲੈ ਬਈ ਬਹਿ ਜਾ ਬਹਿ ਜਾ ਬਹਿ ਜਾ, ਚੱਲ ਚੱਲ, ਸ਼ਾਬਾਸ਼। ਇੱਧਰ ਆ ਗਈ ਬਾਬੇ ਉਹ ਆਪਣੀ ਚੀਨੀ ਪੱਠੀ, ਇਹਨੂੰ ਵੀ ਬਿਠਾ ਦਿੰਨੇ ਆਪਾਂ। ਲੈ ਬਈ ਤੂੰ ਵੀ ਬੈਠ, ਬਹਿ ਜਾ ਬਹਿ ਜਾ ਬਹਿ ਜਾ। ਇੱਧਰ ਆ ਗਿਆ ਬਈ ਸ਼ਾਹ ਅੱਖਾ, ਇਹ ਬਈ ਝਾੜ ਪੈ ਰਿਹਾ ਹੁਣ, ਨਵੇਂ ਫੰਗ ਕੱਢੀ ਜਾਂਦਾ। ਮਿੱਤਰੋ ਇੱਧਰ ਬਈ ਘਰ ਵਾਲੇ ਪੱਠੇ ਆ ਗਏ ਆਪਣੇ, ਪੱਠੇ ਨਹੀਂ ਸੱਚ ਬੱਚੇ। ਆ ਬੱਚਿਆਂ ਨੂੰ ਆਪਾਂ ਆਹ ਛਤਰੀ ਤੇ ਬਿਠਾਵਾਂਗੇ ਬਾਹਰ ਓਪਨ 'ਚ। ਇਹ ਉਹ ਕਿੱਧਰ ਬਹਿ ਗਿਆ? ਇਹ ਉਹ ਜਾਲ ਤੇ ਡਿੱਗ ਪਿਆ। ਚਲੋ ਬਈ ਇਹਨੂੰ ਬਿਠਾ ਦਿੰਨੇ ਆ। ਬਹਿ ਜਾ ਬਈ, ਬਹਿ ਜਾ ਬਹਿ ਜਾ ਬਹਿ ਜਾ, ਸ਼ਾਬਾਸ਼। ਮਿੱਤਰੋ ਆਹ ਪੰਗਾ ਹੁੰਦਾ ਬਈ ਖੁੱਡਿਆਂ ਅੱਗੇ ਜਾਲ ਲਵਾਉਣ ਦਾ, ਤਾਂ ਹੀ ਅੱਜ ਕੱਲ੍ਹ ਲੋਕ ਬਈ ਪਟਾਉਣ ਲੱਗ ਗਏ ਜਾਲ ਖੁੱਡਿਆਂ ਅੱਗੋਂ। ਮਿੱਤਰੋ ਆ ਗਿਆ ਬਈ ਲਾਸਟ ਬੱਚਾ ਆਪਣਾ, ਇਹਨੂੰ ਵੀ ਛੱਡ ਦਿੰਨੇ ਆ ਤੇ ਉਹ ਬੱਚਾ ਵੀ ਆ ਗਿਆ ਛਤਰੀ ਤੇ। ਚੱਕੋ ਬਈ ਸਾਰੇ ਨਵੇਂ ਬੱਚੇ ਬਿਠਾਤੇ ਆਪਾਂ ਜਾਲ 'ਚ, ਤੇ ਜਿਹੜੇ ਘਰ ਵਾਲੇ ਬੱਚੇ ਨੇ ਉਹ ਬਿਠਾਤੇ ਬਾਹਰਲੀ ਛਤਰੀ ਤੇ। ਬਾਕੀ ਇੱਧਰ ਬਾਈ ਹੋਰੀ ਰੈਸਟ ਕਰੀ ਜਾਂਦੇ ਨੇ, ਲੰਚ ਟਾਈਮ ਚੱਲੀ ਜਾਂਦਾ। ਮਿੱਤਰੋ ਬਈ ਰਹਿਮਤ ਜਿਹੜੀ ਆਪਣੀ ਨਵੀਂ ਛੋਟੂ ਗੈਂਗ ਆ, ਇਹਦੇ ਵਿੱਚ ਬਈ ਆਹ ਅਮਰੀਕਨ ਸਿਲਕੀ ਆ, ਤਾਂ ਬਈ ਇਹਦੇ ਪਿੱਛੇ ਪੈਂਦੀ ਆ ਇਹ, ਹੋਰ ਕਿਸੇ ਨੂੰ ਨਹੀਂ ਫੜਦੀ। ਕੱਲਾ ਬਈ ਆਹ ਲਾਲ ਜੇ ਨੂੰ ਫੜੂਗੀ ਬਸ, ਇਹਦੇ ਪਿੱਛੇ ਭੱਜਦੀ ਰਹਿੰਦੀ ਆ, ਇਹਨੂੰ ਹੀ ਫੜਦੀ ਰਹਿੰਦੀ ਆ। ਰਹਿਮਤ ਫੜਿਆ ਨਹੀਂ ਗਿਆ ਤੇਰੇ ਤੋਂ। <laughs> ਦੇਖਦੇ ਆ ਫੜੇਂਗੀ ਕਿ ਨਾ। ਇਹ ਫੜ ਕੇ ਦਿਖਾ ਦੇ ਰਹਿਮਤ, ਚੱਲ ਤੈਨੂੰ ਥੋੜੇ ਜਿਹੇ ਮਿੰਟ ਦਿੱਤੇ ਨੇ, ਥੋੜੇ ਜਿਹੇ ਮਿੰਟ ਨਹੀਂ ਸੱਚ 1 ਮਿੰਟ ਹੀ ਦਿੱਤਾਗਾ, ਫੜ ਕੇ ਦਿਖਾ ਦੇ। ਫੜ ਤਾਂ ਲਊਗੀ ਬਈ, ਹੱਥ ਵਾਲਾ ਸ਼ਾਟ ਆ ਇਹਦਾ, ਇਹਦੇ ਬਸ ਲੋਟ ਹੀ ਨਹੀਂ ਆਈ ਜਾਂਦਾ। ਫੜ ਫੁੜ ਤਾਂ ਇਹ 1 ਮਿੰਟ 'ਚ ਹੀ ਲੈਂਦੀ ਆ, ਸਿੱਧਾ ਹੱਥ ਹੀ ਮਾਰਦੀ ਆ ਉੱਤੇ, ਮਿੰਟ 'ਚ ਚੱਕ ਲੈਂਦੀ ਆ, ਨਾ ਡਰੇ। ਹੁਣ ਦੇਖਦੇ ਆ ਲੋਟ ਆ ਗਿਆ ਨਾ, ਉਹਦੀ ਚੱਕ ਲੂਗੀ ਬਸ। ਇਹ ਆਈ ਤੇ ਰੱਖ, ਆਏ ਮਾਰਦੀ ਆ ਬਈ, ਦੇਖੋ ਆਹ ਦੱਬ ਲਿਆ, ਐਂ ਚੱਕਦੀ ਹੈਗੀ। Very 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 good Rehmat, excellent. ਲੋ ਬਈ ਮਿੱਤਰੋ ਚੱਲ ਪਈ ਤਿਆਰੀ ਛੱਤਾਂ ਦੀ। ਬਾਈ ਹੋਰੀ ਡਰਮ ਸੈੱਟ ਕਰੀ ਜਾਂਦੇ ਨੇ, ਪੈੜਾਂ ਪੂੜਾਂ ਬਣਾਉਣਗੇ, ਫਿਰ ਚਾੜਨਗੇ ਪੱਥਰ ਉੱਤੇ। ਇੱਧਰ ਆ ਗਏ ਮਿੱਤਰੋ ਪੱਥਰ, ਬਾਈ ਹੋਰੀ ਕੋਲੇ ਕਰੀ ਜਾਂਦੇ ਨੇ।
ਬਸ ਬਸ, ਜ਼ਿਆਦੇ ਲੈ ਆਇਆ, ਥੋੜਾ ਪਰਾਂ ਕਰ, ਥੋੜਾ ਕਰ, ਥੋੜਾ ਜਿਹਾ ਬਸ।
ਲੋ ਬਈ ਇੱਧਰ ਆ ਗਈ ਪੈੜ, ਡਰਮਾਂ ਉੱਤੇ ਪੈੜ ਰੱਖਣਗੇ, ਫਿਰ ਪੈੜ ਦੇ ਉੱਤੇ ਪੱਥਰ ਰੱਖ ਕੇ ਫਿਰ ਉੱਤੇ ਛੱਤ ਦੇ ਚੜਾਉਣਗੇ।
ਆਇਆ ਪਾ ਆ ਫੜ ਰੱਜੂ, ਮੱਥਾ ਮਸਾਲੇ ਜਾਂਦੇ ਆ। ਆਹ ਪਾਸਾ ਤਾਂ ਖਾਲੀ ਕਰ ਦਿੰਦੇ ਨਾ ਉੱਤੇ ਤਾਂ
ਖਾਲੀ ਕਰ ਦੋ।
ਮਿੱਤਰੋ, ਬਾਈ ਹੋਰਾਂ ਨੂੰ ਥੋੜੀ ਜਿਹੀ ਦਿੱਕਤ ਆ ਰਹੀ ਹੈ ਬਈ, ਤਾਂ ਕਰਕੇ ਮੈਂ ਥੋੜੀ ਜਿਹੀ ਹੈਲਪ ਕਰਾ ਦਾਂ, ਫਿਰ ਮਿਲਦੇ ਆਂ। ਮਿੱਤਰੋ, ਇੱਧਰ ਦੇਖੋ ਬਈ, ਜਿਹੜਾ ਪੱਥਰ ਦਾ ਸਾਫ਼ ਪਾਸਾ ਸੀ ਉਹਨੂੰ ਆਪਾਂ ਥੱਲੇ ਕਰਾ ਲਿਆ, ਕਿਉਂਕਿ ਬਈ ਉੱਤੇ ਤਾਂ ਮਿੱਟੀ ਆਉਣੀ ਆ, ਤਾਂ ਕਰਕੇ। ਆ ਜਾਓ ਮਿੱਤਰੋ, ਤੁਹਾਨੂੰ ਕਬੂਤਰਾਂ ਵਾਲੇ ਖੁੱਡੇ ਦਿਖਾ ਦਾਂ ਮਾੜੇ ਜੇ। ਦੇਖੋ ਬਈ, ਵਿਚਾਲੜੀ ਕੰਧ ਤੇ ਸਾਰੇ ਤੇ ਪੈਪਾਂ ਪਵਾਤੀਆਂ ਤੇ ਉੱਤੋਂ ਬਈ ਐਂ ਲੱਗਦਾ ਦੇਖੋ। ਤਾਂ ਬਈ ਪੱਥਰ ਪਾਉਣੇ ਆ ਬਸ ਥੋੜੇ ਟਾਈਮ ਤੱਕ, ਸਾਰੇ ਕੰਮ ਨਿਬੇੜ ਲਈਏ, ਫੇਰ ਮਿਲਦੇ ਆ ਆਪਾਂ। ਲਓ ਬਈ ਮਿੱਤਰੋ, ਫਾਈਨਲੀ ਛੱਤ ਪੈ ਗਈ ਬਈ ਡਬਲ ਸਟੋਰੀ ਖੁੱਡਿਆਂ ਦੀ, ਦੋ ਦੋ ਪੱਥਰ ਰੱਖੇ ਗਏ ਸਾਰਿਆਂ ਤੇ। ਤਾਂ ਮਿੱਤਰੋ, ਇਧਰੋਂ ਤਾਂ ਬਹੁਤ ਵਧੀਆ ਹੋ ਗਿਆ, ਹੁਣ ਬਸ ਕਬੂਤਰਾਂ ਵਾਲੇ ਖੁੱਡੇ ਦੀ ਰਹਿ ਗਈ, ਆ ਵੀ ਪਾ ਦਈਏ, ਫਿਰ ਮਿਲਦੇ ਆਂ।
ਅੱਧਾ ਸਾਰੇ ਹੀ ਖਤਮ ਹੋ ਗਏ। ਮੈਂ ਲੋਡੂ ਆ। ਇਹ ਉੱਡੂ ਉੱਡੂ। ਯੇ!
ਚੱਕੋ ਬਈ ਮਿੱਤਰੋ, ਫਾਈਨਲੀ ਆਪਣੇ ਨਵੇਂ Setup ਦੀ ਛੱਤ ਪੈ ਗਈ ਬਈ, ਸਿਰਫ ਇੱਕ ਪੱਥਰ ਦੀ ਕਮੀ ਆ, ਆ ਵੀ ਰੱਖ ਦੇਣਗੇ ਬਾਈ। ਤਾਂ ਬਈ ਅੱਜ ਆਪਣੇ Setup ਦੀ ਛੱਤ ਪੈ ਗਈ, ਤੁਹਾਨੂੰ ਸਾਰਿਆਂ ਨੂੰ ਬਹੁਤ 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 ਵਧਾਈਆਂ ਮਿੱਤਰੋ। ਦੇਖੋ ਮਿੱਤਰੋ, ਇੰਨਾ ਹਨੇਰਾ ਹੋ ਗਿਆ ਬਈ, ਆਹ ਟਾਈਮ ਤੇ ਮੈਂ ਵੀਡੀਓ ਬਣਾਈ ਹੈ ਨਾ, ਤਾਂ ਕਰਕੇ ਵੀਡੀਓ ਲੇਟ ਹੋ ਜਾਂਦੀ ਆ। ਬਾਕੀ ਤੁਹਾਨੂੰ Setup ਕੱਲ ਨੂੰ ਦਿਨੇ ਦਿਖਾਵਾਂਗੇ, ਅਗਲੇ ਪਾਰਟ ਦੇ ਵਿੱਚ, ਤੀਜੇ ਪਾਰਟ 'ਚ ਦਿਖਾਵਾਂਗੇ ਸਾਰਾ। ਚੰਗਾ ਜੀ, ਮਿਲਦੇ ਆ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਰੱਬ ਰਾਖਾ।